ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਤੁਹਾਨੂੰ ਜਿਸ ਥਾਂ ਤੇ ਹੁਣ ਆਪਾਂ ਦਰਸ਼ਨ ਕਰਨ ਚੱਲੇ ਹਾਂ ਜੀ, ਉਹ ਸਥਾਨ ਹੈ ਸੋਢੀ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸਥਾਨ ਹੈ ਵਾਹਿਗੁਰੂ ਜੀ। ਆ ਕਰੋ ਦਰਸ਼ਨ ਵਾਹਿਗੁਰੂ ਜੀ, ਉਹ ਵਾਹਿਗੁਰੂ ਜੀ, ਕਰੋ ਦਰਸ਼ਨ ਮੇਰੇ ਗੁਰੂ ਪਿਆਰੇ ਜੀ। ਸਾਧ ਸੰਗਤ ਜੀ, ਕਰੋ ਦਰਸ਼ਨ ਜੀ। ਵਾਹਿਗੁਰੂ ਜੀ। ਇਹ ਵੇਖੋ ਵਾਹਿਗੁਰੂ ਜੀ, ਝੂਲ ਦੇ ਨਿਸ਼ਾਨ ਚੈੱਕ ਕਰੋ ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ ਜੀ, ਵਾਹਿਗੁਰੂ ਜੀ। ਇਹ ਜੇ ਬਾਬਾ ਜੀ ਦਾ ਪ੍ਰਕਾਸ਼ ਸਥਾਨ ਵਾਹਿਗੁਰੂ ਜੀ। ਕਰੋ ਦਰਸ਼ਨ ਸੰਗਤ ਜੀ, ਵਾਹਿਗੁਰੂ ਜੀ।